ਤੁਸੀਂ ਦੇਖ ਰਹੇ ਹੋ ਚੌਵੀ Punjab News ਚੈਨਲ। ਲਗਾਤਾਰ ਹੋ ਰਹੀ ਬਾਰਿਸ਼ ਦੇ ਕਾਰਨ ਪਿੰਡ ਕੁਲਾਣਾ ਦੇ ਸਥਾਨਕ ਵਾਸੀਆਂ ਨੇ ਨਹਿਰਾਂ ਦੇ ਪਾੜ ਪੈ ਜਾਣ ਦੇ ਸਮਾਚਾਰ ਪ੍ਰਾਪਤ ਹੈ। ਮਿਲੀ ਜਾਣਕਾਰੀ ਅਨੁਸਾਰ ਨਹਿਰਾਂ ਪਿੰਡ ਦੇ ਕੁਲਾਣਾ ਬੋਰ ਇੱਕ ਦੇ ਨਾਲ ਵੱਜਦੇ ਇਹ ਬ੍ਰਾਂਚਾਂ ਬੋਰ ਇੱਕ ਵਿੱਚ ਇਹ ਨਹਿਰਾਂ 'ਚੋਂ ਮਿਲ ਕੇ ਮੱਲ ਸਿੰਘ ਵਾਲੇ ਤਕਰੀਬਨ ਉੱਥੇ ਇਸ ਦੇ ਦੋ ਬ੍ਰਾਂਚਾਂ ਬਣੀਆਂ ਹੋਈਆਂ ਹਨ, ਜੋ ਕਿ ਇੱਕ ਬਰੇ ਵੱਲੋਂ ਸਾਈਡ ਵਗ ਜਾਂਦੀ ਹੈ ਤੇ ਇੱਕ ਮੱਲਾ ਸਿੰਘ ਵਾਲੇ ਨੂੰ ਜਾਂਦੀ ਹੈ। ਨਹਿਰ ਦੇ ਖਤਮ ਹੋ ਜਾਂਦੀ ਹੈ। ਇੱਥੇ ਕੱਲ੍ਹ ਪਰਸੋਂ ਦੀ ਲਗਾਤਾਰ ਹੋ ਰਹੀ ਬਾਰਿਸ਼ ਕਾਰਨ ਨਹਿਰ ਦੇ ਜ਼ਿਆਦਾ ਪਾਣੀ ਹੋਣ ਦੇ ਕਾਰਨ ਬਹੁਤ ਤੇਜ਼ ਨਾਲ ਵਧ ਰਿਹਾ ਹੈ। ਉਹਨਾਂ ਨੇ ਕਿਹਾ ਕਿ ਨਹਿਰਾਂ ਦੇ ਦੋ ਤਿੰਨ ਥਾਂ 'ਤੇ ਟੁ- ਟੁੱਟ ਰਹੀ ਸੀ। ਪਿੰਡ ਦੇ ਸਾਰੇ ਲੋਕਾਂ ਨੇ ਆ ਕੇ ਬੋਰੀਆਂ ਵਗੈਰਾ ਦਾ ਪ੍ਰਬੰਧ ਕਰਕੇ ਇਸ ਨੂੰ ਬੰਦ ਕੀਤਾ ਗਿਆ। ਹੁਣ ਇਸ ਦੀ ਥਾਂ ਹੁਣ ਹੋਰ ਟੁੱਟ ਗਈ ਹੈ। ਅੱਜ ਸਵੇਰੇ ਰਾਤ ਜ਼ਿਆਦਾ ਪਾਣੀ ਹੋਣ ਕਾਰਨ ਕੋਈ ਵੀ ਕੰਟਰੋਲ ਨਹੀਂ ਹੋ ਰਿਹਾ। ਪ੍ਰਸ਼ਾਸਨ ਨੇ ਦੋ ਤਿੰਨ ਵਾਰੀ ਕੱਲ੍ਹ ਦੱਸਿਆ ਗਿਆ, ਇੱਥੋਂ ਦੇ ਕੋਈ ਬੰਦ ਪ੍ਰਸ਼ਾਸਨ ਨਹੀਂ ਪਹੁੰਚਿਆ। ਇਹ ਸਾਰਾ ਪਾਣੀ ਪਿੰਡਾਂ ਵੱਲ ਜਾ ਰਿਹਾ। ਉਹਨਾਂ ਨੇ ਕਿਹਾ ਕਿ ਇੱਥੇ ਕੋਈ ਵੀ ਮਿੱਟੀ ਦਾ ਪ੍ਰਬੰਧ ਵੀ ਨਹੀਂ। ਦੂਜੇ ਪਾਸੇ ਬੁਢਲਾਡਾ ਸਾਈਡ ਤੋਂ ਆ ਗਿਆ ਹੈ, ਉੱਥੇ ਲੋਕਾਂ ਦੀ ਮਿੱਟੀ ਨਹੀਂ ਆ। ਜੇਕਰ ਮਿੱਟੀ ਦਾ ਟਰਾਲੀਆਂ ਆਉਣਗੀਆਂ ਤਾਂ ਫਿਰ ਜਾ ਕੇ ਬੋਰੀਆਂ ਭਰੀਆਂ ਜਾਣਗੀਆਂ। ਉਹਨਾਂ ਨੇ ਕਿਹਾ ਪੰਦਰਾਂ ਵੀਹ ਫੁੱਟ ਦਾ ਪਾੜ ਪੈ ਚੁੱਕਿਆ ਨਹਿਰ ਦੇ ਵਿੱਚ, ਇਹ ਸਾਰਾ ਪਾਣੀ ਕਲਿਆਣੇ ਪਿੰਡ ਵਿੱਚ ਜਾਵੇਗਾ। ਉੱਥੇ ਕਿਹਾ ਕਿ ਇਸ ਤਰ੍ਹਾਂ ਨਹਿਰ ਦੇ ਕਲਿਆਣੇ ਪਿੰਡ ਵਿੱਚ ਵੀਹ ਫੁੱਟ ਨੀਵਾਂ ਹੈ। ਉਹਨਾਂ ਨੇ ਕਿਹਾ ਕਿ ਇਸ ਨਾਲ ਪਿੰਡ ਦੇ ਸਾਰਾ ਸਾਈਡਾਂ ਜਿੰਨੇ ਨਾਈ ਸਿੰਘ ਅਤੇ ਝੋਨੇ ਦੇ ਤਕਰੀਬਨ ਢਾਈ ਸੌ ਕਿੱਲੇ ਦਾ ਨੁਕਸਾਨ ਹੋ ਜਾਣਾ ਹੈ। ਇਸ ਨੂੰ ਪ੍ਰਸ਼ਾਸਨ ਨੂੰ ਬੇਨਤੀ ਹੈ ਕਿ ਇੱਥੇ ਪਹੁੰਚ ਕੇ ਵੱਧ ਤੋਂ ਵੱਧ ਪ੍ਰਬੰਧ ਕੀਤੇ ਜਾਵੇ, ਜੇ ਸੀ ਬੀ ਭੱਜੀ ਜਾਵੇ ਤਾਂ ਜੋ ਨਹਿਰੀ ਪਾਣੀ ਦੇ ਘਟਾਇਆ ਜਾ ਸਕੇ, ਜੋ ਕਿ ਨਿੱਕਾ ਜਿਹਾ ਪੂਰਾ ਨੁਕਸਾਨ ਹੋਣ ਤੋਂ ਬਚਾਇਆ ਜਾ ਸਕੇ। ਤਸਵੀਰਾਂ ਵੀ ਦੇਖ ਸਕਦੇ ਹੋ, ਰਿਪੋਰਟ ਦਵਿੰਦਰ ਸਿੰਘ ਕੋਹਲੀ ਵੱਲੋਂ ਤਿਆਰ ਕੀਤੀ ਗਈ। ਤਸਵੀਰਾਂ ਵੀ ਦੇਖ ਸਕਦੇ ਹੋ, ਪਿਆ ਹੋਇਆ ਪਾੜ ਜਿਸ ਦੇ ਨਾਲ ਖੇਤਾਂ ਵਿੱਚ ਰੈਗੂਲਰ ਪਾਣੀ ਜਾ ਰਿਹਾ, ਦਰਖਤਾਂ ਦੇ ਨਾਲ ਉਹਨੂੰ ਪੂਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਅਗਰ ਜੇ ਪ੍ਰਸ਼ਾਸਨ ਵੱਲੋਂ ਸਮੇਂ ਰਹਿੰਦੇ ਪ੍ਰਬੰਧ ਕੀਤੇ ਜਾਂਦੇ ਤੇ ਸਮਾਂ ਨਾ ਦੇਖਣਾ ਪੈਂਦਾ ਹੁਣ, ਪਰ ਕੁਦਰਤ ਦੀ ਚੱਲ ਰਹੀ ਕਰੋਪੀ ਦੇ ਅੱਗੇ ਕੋਈ ਵੀ ਨਹੀਂ ਚੱਲ ਸਕਦਾ, ਕਿਉਂਕਿ ਨਹਿਰਾਂ ਪਾਣੀਆਂ ਦੇ ਵਿੱਚ ਹੋ ਰਹੀ ਬਾਰਿਸ਼ ਦੇ ਨਾਲ ਨਾਲ ਨਹਿਰਾਂ ਦੇ ਵਿੱਚ ਵੀ ਪਾਣੀ ਦਾ ਸਤਰ ਵੱਧ ਚੁੱਕਿਆ ਹੈ। ਤਕਰੀਬਨ ਤਸਵੀਰਾਂ ਵੱਖੋ ਵੱਖ ਇਲਾਕਿਆਂ ਦੇ ਵਿੱਚੋਂ ਆ ਰਹੀਆਂ ਹਨ, ਜਿੱਥੇ ਪਾਣੀ ਦੇ ਨਾਲ ਡਰ ਦਾ ਮਾਹੌਲ ਲੋਕਾਂ ਦੇ ਵਿੱਚ ਬੜਾ ਬਣਿਆ ਹੋਇਆ, ਕਿਉਂਕਿ ਤਸਵੀਰਾਂ ਵੀ ਦੇਖ ਸਕਦੇ ਹੋ, ਕਿਸਾਨਾਂ ਦੀ ਜੋ ਛੇ ਮਹੀਨਿਆਂ ਦੀ ਫਸਲ ਪੁੱਤਾਂ ਵਾਂਗ ਫਾਲੀ ਪਾਲੀ ਹੁੰਦੀ ਹੈ, ਉਹਦਾ ਨੁਕਸਾਨ ਹੋ ਜਾਂਦਾ ਹੈ ਤੇ ਕਿਸਾਨਾਂ ਦੇ ਲਈ ਇੱਕ ਬਹੁਤ ਬੜੀ ਮਾਰ ਦੀ ਕੰਮ ਬਣ ਜਾਂਦਾ ਹੈ। ਕਿਉਂਕਿ ਅਗਰ ਗੱਲ ਕਰੀਏ ਕਿਸਾਨਾਂ ਦਾ ਇੱਕ ਫਸਲ ਹੀ ਸਹਾਰਾ ਹੈ, ਜੇਕਰ ਬਾਰਿਸ਼ਾਂ ਦੇ ਨਾਲ ਇਹ ਪਾਣੀ ਨਾਲ ਫਸਲਾਂ ਦਾ ਨੁਕਸਾਨ ਹੋ ਗਿਆ ਤਾਂ ਕੌਣ ਮੁਆਵਜ਼ਾ ਦੇਵੇਗਾ, ਇੱਕ ਸਵਾਲੀਆ ਨਿਸ਼ਾਨ ਪੈਦਾ ਹੁੰਦਾ ਨਜ਼ਰ ਆਉਂਦਾ ਹੈ। ਕਿਉਂਕਿ ਅਗਰ ਗੱਲ ਕਰੀਏ ਇਹ ਤਸਵੀਰਾਂ ਤੁਹਾਡੇ ਸਾਹਮਣੇ ਨਜ਼ਰ ਆ ਰਹੀਆਂ ਨੇ, ਪਿਆ ਹੋਇਆ ਪਾੜ ਪਾਣੀ ਦੇ ਨਾਲ ਜਿੱਥੇ ਉਹਨਾਂ ਨੂੰ ਬੰਨ੍ਹਣ ਦੇ ਲਈ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਹਨ, ਪਰ ਪ੍ਰਸ਼ਾਸਨ ਵੱਲੋਂ ਕਿਹਾ ਜਾ ਰਿਹਾ ਬਟ ਦਾਅਵੇ ਦੀ ਪੋਲ ਖੁੱਲ੍ਹਦੀ ਨਜ਼ਰ ਆ ਰਹੀਆਂ ਹਨ। ਅਤੇ ਤਸਵੀਰਾਂ ਵਿੱਚ ਦੇਖ ਸਕਦੇ ਹੋ ਲੋਕ ਖੜ੍ਹੇ ਨਜ਼ਰ ਆ ਰਹੇ ਹਨ। ਅਗਰ ਜੇ ਪਾਣੀ ਦਾ ਪ੍ਰਬੰਧ ਮੌਕੇ 'ਤੇ ਥੈਲੇ ਜਾਂ ਕਰਿਆ ਜਾਂਦਾ ਹੈ ਤਾਂ ਕਰ ਵੀ ਰਹੇ ਹਨ। ਤਸਵੀਰਾਂ ਵੀ ਦੇਖ ਸਕਦੇ ਹੋ, ਗੱਟੇ ਬੰਨੇ ਬਹੁਤ ਪਏ ਹਨ, ਪਰ ਇਹਨਾਂ ਗੱਟੇ ਬਹੁਤ ਥੋੜ੍ਹੇ ਹਨ, ਕਿਉਂਕਿ ਅਗਰ ਮਿੱਟੀ ਔਰ ਥੈਲਿਆਂ ਰਸਤਿਆਂ ਦਾ ਪ੍ਰਬੰਧ ਹੁੰਦੇ ਹਨ ਤਾਂ ਉਸ ਦੇ ਨਾਲ ਇਸ ਨੂੰ ਬੰਨ੍ਹ ਪੂਰਾ ਕੀਤਾ ਜਾ, ਇਸ ਦੇ ਨਾਲ ਕਿ ਨੁਕਸਾਨ ਕਾਫੀ ਕਿਸਾਨਾਂ ਦਾ ਫਸਲ ਦਾ ਬਚਾਅ ਹੋ ਸਕਦਾ ਹੈ। ਕਿਉਂਕਿ ਅਗਰ ਗੱਲ ਕਰੀਏ ਤੇਜ਼ ਬਾਰਿਸ਼ ਹੋਣ ਦੇ ਕਾਰਨ ਉੱਧਰੋਂ ਨਹਿਰਾਂ ਨਾਲੀਆਂ ਦੇ ਵਿੱਚ ਪਾਣੀ ਵੀ ਤੇਜ਼ ਹੋ ਚੁੱਕਿਆ। ਕਿਉਂਕਿ ਅਗਰ ਗੱਲ ਕਰੀਏ ਨੰਗਲ ਡੈਮ ਦੀ ਜਾਂ ਪੌਂਗ ਡੈਮ ਦੀ, ਉਹਨਾਂ ਦੇ ਵਿੱਚ ਪਾਣੀ ਬਹੁਤ ਤੇਜ਼ੀ ਨਾਲ ਵਧਿਆ ਹੈ, ਕਿਉਂਕਿ ਜਿਸ ਦੇ ਨਾਲ ਨਹਿਰਾਂ ਸੂਇਆਂ ਦੇ ਵਿੱਚ ਪਾਣੀ ਆਉਣਾ ਰੈਗੂਲਰ ਜਾਰੀ ਹੈ, ਜਿਸ ਦੇ ਨਾਲ ਪਾਣੀ ਦਾ ਬਹਾਅ ਤੇਜ਼ ਵੱਧ ਚੁੱਕਿਆ ਹੈ। ਕਿਉਂਕਿ ਗੱਲ ਕਰੀਏ ਤਾਂ ਪਾਣੀ ਦੇ ਹੁਣ ਖੇਤਾਂ ਵਿੱਚ ਵੀ ਲੋੜ ਨਹੀਂ ਹੈਗੀ, ਸਭ ਵੱਲੋਂ ਨੱਕ ਬੰਦ ਕਰ ਦਿੱਤੇ ਗਏ ਹਨ। ਆਓ ਤੁਹਾਨੂੰ ਸੁਣਾਉਣਾ ਕੀ ਕਹਿੰਦੇ ਨਜ਼ਰ ਆਏ ਲੋਕ। ਰਿਪੋਰਟ ਦਵਿੰਦਰ ਸਿੰਘ ਕੋਹਲੀ, ਬੁਢਲਾਡਾ।
ਹਾਂਜੀ ਬਾਈ।
ਹਾਂਜੀ।
ਕੀ ਨਾਮ ਹੈ ਜੀ ਤੁਹਾਡਾ?
ਅੰਮ੍ਰਿਤਪਾਲ ਸਿੰਘ ਨਾਮ ਹੈ ਜੀ ਮੇਰਾ।
ਬਾਈ ਇਹ ਕੀ ਉਹ ਕਿਸੇ ਪ੍ਰਸ਼ਾਸਨ ਨੂੰ ਇਹਦਾ ਨਹਿਰ ਦਾ ਕਿਸੇ ਨੂੰ ਦੱਸਿਆ ਕਿਸੇ ਨੂੰ?
ਹਾਂਜੀ, ਕਿਹਾ ਹੋਇਆ ਜੀ, ਐਸਡੀਐਮ ਸਾਹਿਬ ਨੂੰ ਫੋਨ ਕਰਿਆ ਸੀ, ਉਹ ਕਹਿੰਦੇ ਵੀ ਅਸੀਂ ਆ ਰਹੇ ਹਾਂਗੇ। ਤੇ ਸਾਡੇ ਜਿਹੜੇ ਨੌਜਵਾਨ ਨੇ ਇੱਥੇ ਗੱਟੇ ਲੱਗ ਰਹੇ ਨੇ ਭਰਨ ਜੀ। ਸਵੇਰੇ ਇਹ ਸਾਢੇ ਕੁ ਪੰਜ ਵਜੇ ਟੁੱਟੀ ਹੋਈ ਹੈ ਨਹਿਰ। ਤੇ ਨੁਕਸਾਨ ਤਾਂ ਜੀ ਹੈਗਾ ਡੇਢ ਸੌ ਕਿੱਲੇ ਦੇ ਵਿੱਚ ਪਾਣੀ ਫਿਰ ਗਿਆ।
ਇਹ ਕਿੰਨਾ ਕੁ ਨੁਕਸਾਨ ਹੋ ਰਿਹਾ?
ਤੇ ਹਾਂਜੀ ਹਾਂ, ਉਹ ਜੇ ਖਾਲ ਹੈ, ਜੇ ਉਹ ਖਾਲ ਟੁੱਟ ਗਿਆ ਸਾਰਾ ਪਾਣੀ ਇਹ ਪਿੰਡ ਦੇ ਵਿੱਚ ਜਾਣਾ ਹੈ।
ਇਹਨੂੰ ਪਿੰਡ ਦਾ ਵੀ ਬਾਈ ਜੀ ਨੁਕਸਾਨ ਆ ਕੋਈ? ਪ੍ਰਸ਼ਾਸਨ ਨੂੰ ਕੀ ਕਹਿਣਾ ਚਾਹੁੰਦੇ ਹੋ?
ਪ੍ਰਸ਼ਾਸਨ ਨੂੰ ਐਂ ਵੀ ਬਸ ਲੱਗ ਲਗਾ ਕੇ ਵੀ ਜਿਹੜਾ ਹੈਗਾ ਇਹ ਪਾੜ ਬੰਦ ਕਰਵਾਇਆ ਜਾਵੇ, ਪਿੰਡ ਦਾ ਨੁਕਸਾਨ ਨਾ ਹੋਵੇ। ਚਲੋ ਫਸਲਾਂ ਦਾ ਕੋਈ ਗੱਲ ਨਹੀਂ, ਇਹ ਫਸਲਾਂ ਜਿਹੜਾ ਹੋਊਗਾ ਹੋਊਗਾ, ਪਿੰਡ ਦੇ ਵਿੱਚ ਜੇ ਪਾਣੀ ਵੜ ਗਿਆ, ਪਿੰਡ ਦੇ ਜਿਹੜੇ ਘਰ ਨੇ ਗਰੀਬ ਘਰਾਂ ਦੇ ਉਰਲੇ ਪਾਸੇ ਮਜ਼੍ਹਬੀ ਸਿੱਖਾਂ ਦੀਆਂ ਬਸਤੀਆਂ ਨੇ, ਉਹ ਬਸਤੀ ਦੇ ਵਿੱਚ ਪਾਣੀ ਵੜ ਗਿਆ ਤਾਂ ਗਰੀਬਾਂ ਦਾ ਬਹੁਤ ਜ਼ਿਆਦਾ ਨੁਕਸਾਨ ਹੋਣਾ ਹੈ।
ਹਾਂਜੀ, ਇਹ ਕਿਹੜੀ ਨਹਿਰ ਆ, ਕਿਹੜਾ ਪਿੰਡ ਆ ਜੀ ਇਹ?
ਇਹ ਪਿੰਡ ਹੈ ਜੀ ਕੁਲਾਣਾ, ਇਹ ਬੀਰੋ ਕੇ ਨਾਲ ਵੱਜਦੀ ਹੈ ਬ੍ਰਾਂਚ, ਇਹ ਬੀਰੋ ਕੇ ਵਾਲੀ, ਇਹ ਬੀਰੋ ਕੇ ਵਾਲੀ ਬ੍ਰਾਂਚ ਹੈ। ਇਹ ਨਹਿਰ ਜਾ ਕੇ ਆਪਣੇ ਮੱਲ ਸਿੰਘ ਵਾਲੇ ਤਕਰੀਬਨ ਉੱਥੇ ਦੋ ਬ੍ਰਾਂਚਾਂ ਬਣ ਜਾਂਦੀਆਂ ਇਸ ਦੀਆਂ, ਇੱਕ ਤਾਂ ਇੱਧਰ ਬਰੇ ਵਾਲੀ ਸਾਈਡ ਵਗ ਜਾਂਦੀ ਹੈ, ਇੱਕ ਮੱਲ ਸਿੰਘ ਵਾਲੀ ਉਧਰ ਨੂੰ ਵਗ ਜਾਂਦੀ ਹੈ। ਉੱਥੋਂ ਜਾ ਕੇ ਇਹ ਨਹਿਰ ਖਤਮ ਹੋ ਜਾਂਦੀ ਹੈ। ਇੱਥੇ ਕੱਲ੍ਹ ਪਰਸੋਂ ਦੀ ਬਾਰਿਸ਼ ਹੋਣ ਦੇ ਕਾਰਨ ਨਹਿਰ ਦੇ ਵਿੱਚ ਜ਼ਿਆਦਾ ਪਾਣੀ ਹੋਣ ਕਾਰਨ ਜ਼ਿਆਦਾ ਫੁੱਲ ਪੁਲਾ ਫੁੱਲ ਚੱਲੀ ਜਾਂਦੀ ਹੈ। ਕੱਲ੍ਹ ਦੋ ਤਿੰਨ ਥਾਂ ਤੋਂ ਟੁੱਟ ਰਹੀ ਸੀ, ਪਿੰਡ ਨੇ ਸਾਰੇ ਨੇ ਆ ਕੇ ਬੋਰੀਆਂ ਵਗੈਰਾ ਪ੍ਰਬੰਧ ਕਰਕੇ ਆਪਣੇ ਇੰਡੀਵਿਜੂਅਲੀ ਕੰਮ ਕਰਕੇ ਪਿੰਡ ਨੇ ਬੰਦ ਕਰਿਆ। ਤੇ ਹੁਣ ਇਸ ਦਾ ਹੁਣ ਟੁੱਟ ਗਈ ਅੱਜ ਸਵੇਰੇ ਰਾਤ ਦਾ ਜ਼ਿਆਦਾ ਪਾਣੀ ਹੋਣ ਕਰਕੇ, ਤੇ ਹੁਣ ਕੋਈ ਕੰਟਰੋਲ ਨਹੀਂ ਹੋ ਰਿਹਾ। ਪ੍ਰਸ਼ਾਸਨ ਨੂੰ ਦੋ ਤਿੰਨ ਵਾਰੀ ਕੱਲ੍ਹ ਦਾ ਵੀ ਦੱਸਿਆ ਗਿਆ ਹੈ, ਇੱਥੇ ਕੋਈ ਬੰਦਾ ਪ੍ਰਸ਼ਾਸਨ ਦਾ ਨਹੀਂ ਪਹੁੰਚਿਆ ਹੈਗਾ। ਸਾਰਾ ਇਹ ਸਾਰਾ ਪਿੰਡ ਪਿੰਡ ਵੱਲ ਜਾਊਗਾ ਸਾਰਾ ਪਾਣੀ। ਹੁਣ ਕੋਈ ਉੱਥੋਂ ਮਿੱਟੀ ਦਾ ਪ੍ਰਬੰਧ ਵੀ ਨਹੀਂ ਕੋਲੇ, ਕਿਉਂ ਦੂਜੇ ਪਾਸੇ ਬੁਢਲਾਡਾ ਸਾਈਡ ਆ ਗਈ, ਬੁਢਲਾਡਾ ਸਾਈਡ ਵਾਲੇ ਮਿੱਟੀ ਨਹੀਂ ਚੱਕਣ ਦਿੰਦੇ ਪਾਣੀ, ਉੱਥੇ ਦੂਜੇ ਪਾਸੇ ਹੋਰ ਕਿਤੇ ਮਿੱਟੀ ਨਹੀਂ ਹੈਗੀ। ਹੁਣ ਮਿੱਟੀ ਦੀਆਂ ਟਰਾਲੀਆਂ ਆਉਣਗੀਆਂ ਕਿਤੇ, ਫੇਰ ਜਾ ਕੇ ਬੋਰੀਆਂ ਭਰਨੇ ਜਾਣਗੀਆਂ, ਫੇਰ ਲਾਈ ਜਾਊਗੀ। ਪੰਦਰਾਂ ਵੀਹ ਫੁੱਟ ਦਾ ਪਾੜ ਪੈ ਚੁੱਕੇ ਨਹਿਰ ਦੇ ਵਿੱਚ। ਇਹ ਕੁਲਾਣੇ ਪਿੰਡ ਦੇ ਵਿੱਚ ਪਾਣੀ ਜਾਣਾ ਸਾਰਾ, ਕੁਲਾਣੇ ਪਿੰਡ ਦੀ ਸਾਰੇ ਇਸ ਜਿੱਥੇ ਨਹਿਰ ਹੈ ਇਸ ਤੋਂ ਘੱਟ ਤੋਂ ਘੱਟ ਵੀਹ ਫੁੱਟ ਨੀਵਾਂ ਪਿੰਡ ਹੈ, ਵੀਹ ਪੱਚੀ ਫੁੱਟ ਪਿੰਡ ਨੀਵਾਂ ਹੈ। ਸਾਰੀ ਸਾਈਡ ਜਿੰਨੀਆਂ ਨਿਆਈਆਂ ਨੇ ਸਾਰੀ ਝੋਨਾ ਨੁਕਸਾਨ ਤਕਰੀਬਨ ਦੋ ਢਾਈ ਸੌ ਕਿੱਲਾ ਨੁਕਸਾਨ ਹੋ ਜਾਣਾ ਇਸ ਨਾਲ। ਇਸ ਕਰਕੇ ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ ਵੀ ਇੱਥੇ ਪਹੁੰਚ ਕੇ ਵੱਧ ਤੋਂ ਵੱਧ ਪ੍ਰਬੰਧ ਕੀਤਾ ਜਾਵੇ, ਜੇਸੀਬੀ ਵਗੈਰਾ ਭੇਜੀ ਜਾਵੇ ਤੇ ਤਾਂ ਜੋ ਜਾਂ ਪਿੱਛੋਂ ਨਹਿਰ ਦੇ ਵਿੱਚ ਵੀ ਪਾਣੀ ਘਟਾਇਆ ਜਾਵੇ ਤਾਂ ਕਿ ਇਹ ਨੱਕਾ ਪੂਰਿਆ ਜਾਵੇ, ਨੁਕਸਾਨ ਹੋਣ ਤੋਂ ਬਚ ਸਕੇ। ਸਾਡੀ ਇਹੀ ਬੇਨਤੀ ਹੈ ਪ੍ਰਸ਼ਾਸਨ ਨੂੰ ਵੀ। ਆਪ ਸਾਰੇ ਪਿੰਡ ਦਾ ਤਕਰੀਬਨ ਸਾਡਾ ਸਾਰਾ ਹੀ ਆ ਗਿਆ, ਸਾਰੇ ਪਿੰਡ ਦਾ ਸਹਿਯੋਗ ਹੈ ਪੂਰਾ ਜੱਚ ਕੇ, ਪੂਰਾ ਪਿੰਡ ਆਪਣੇ ਤਨ ਮਨ ਦੇ ਨਾਲ। ਕੱਲ੍ਹ ਦੀਆਂ ਅਲੌਸਮੈਂਟਾਂ ਹੋਈ ਜਾਂਦੀਆਂ ਨੇ, ਸਾਰਾ ਪਿੰਡ ਵਾਰੀ ਵਾਰੀ ਆਈ ਜਾਂਦਾ। ਕੱਲ੍ਹ ਦੋ ਵਾਰੀ ਨਹਿਰ ਟੁੱਟਣ ਤੋਂ ਬਚਾਈ ਹੈ। ਉਹ ਉੱਥੇ ਨੱਕਾ ਸੀਗਾ ਕਿੱਡਾ ਵੱਡਾ, ਉਹ ਬੋਰੀਆਂ ਲਿਆ ਕੇ ਮਿੱਟੀ ਟਰਾਲੀ ਲਾ ਕੇ ਤਾਂ ਬੋਰੀਆਂ ਭਰ ਭਰ ਕੇ ਸਾਰੇ ਪਿੰਡ ਨੇ ਬੰਦ ਕਰਿਆ ਉਹ, ਨਹੀਂ ਕੱਲ੍ਹ ਹੀ ਟੁੱਟ ਜਾਣੀ ਸੀ ਇਹ। ਰਾਤ ਪਾਣੀ ਜ਼ਿਆਦਾ ਹੋਣ ਕਰਕੇ ਅੱਜ ਜਿਹੜੀ ਸਵੇਰੇ ਹੁਣ ਦੋ ਤਿੰਨ ਘੰਟੇ ਬਾਰਿਸ਼ ਹੋਈ ਹੈ, ਇਸ ਦੇ ਨਾਲ ਤਾਂ ਬਾਰਿਸ਼ ਦੇ ਪਾਣੀ ਨਾਲ ਹੀ ਪਿੰਡ ਡੁੱਬ ਜਾਣਾ ਸਾਡਾ। ਤਾਂ ਜਿਹੜਾ ਨਹਿਰ ਦਾ ਪਾਣੀ ਵਗ ਗਿਆ, ਫਿਰ ਤਾਂ ਬਿਲਕੁਲ ਹੀ ਨਹੀਂ ਰਹਿਣਾ ਕੁਝ ਵੀ। ਸਾਰੇ ਘਰਾਂ 'ਚ ਵੀ ਪਾਣੀ ਵੜਨਾ ਹੈ, ਫਸਲ ਦਾ ਵੀ ਨੁਕਸਾਨ ਹੈ। ਸੋ ਸਾਡੀ ਪ੍ਰਸ਼ਾਸਨ ਨੂੰ ਬੇਨਤੀ ਹੈ ਵੀ ਆ ਕੇ ਜੇਸੀਬੀ ਵਗੈਰਾ ਲਿਆ ਕੇ ਸਾਡਾ ਇੱਥੇ ਸਾਡਾ ਸਹਿਯੋਗ ਦਿਓ। ਜੇ ਕੋਈ ਮਾੜੀ ਮੋਟੀ ਅੜਚਣ ਆਉਂਦੀ ਹੈ, ਪੁਲਿਸ ਪ੍ਰਸ਼ਾਸਨ ਨੂੰ ਵੀ ਬੇਨਤੀ ਹੈ ਵੀ ਆ ਕੇ ਸਾਡੀ ਮਦਦ ਕਰਕੇ ਉਹਨਾਂ ਨੂੰ ਸਾਈਡ ਤੇ ਕਰਕੇ ਇਹ ਨੱਕਾ ਪੂਰਿਆ ਜਾ ਸਕੇ। ਇਹੀ ਬੇਨਤੀ ਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।